ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ MK ਕਹਾਣੀਆਂ ਵਿੱਚ। ਘਰ ਦੀ ਵਿਚਲੀ ਬਹੂ ਰਜਨੀ ਵਾਰ-ਵਾਰ ਬਾਲਕਨੀ ਵਿੱਚ ਆ ਰਹੀ ਸੀ ਤੇ ਥੱਲੇ ਦੀ ਆਹਟ ਲੈ ਕੇ ਵਾਪਸ ਜਾ ਰਹੀ ਸੀ। ਉਹਦੀ ਦਰਾਣੀ ਰੂਹੀ ਤੇ ਜਠਾਣੀ ਮੀਨਾ ਵੀ ਘਰ ਆ ਚੁੱਕੀਆਂ ਸੀ। ਥੱਲੇ ਘਰ ਵਿੱਚ ਬਹੁਤ ਹੀ ਜ਼ਿਆਦਾ ਚਹਿਲ-ਪਹਿਲ ਸੀ। ਸਾਰੇ ਲੋਕ ਹੋਲੀ ਦੇ ਤਿਉਹਾਰ ਦੀਆਂ ਤਿਆਰੀਆਂ ਕਰ ਰਹੇ ਸੀ। ਮੰਮੀ ਜੀ, ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਵੱਡੇ ਵੱਡੇ ਟੱਬਾਂ ਵਿੱਚ ਹੀ ਰੰਗ ਘੋਲ ਕੇ ਰੱਖਾਂਗੇ, ਬੜਾ ਮਜ਼ਾ ਆਉਂਦਾ ਆ ਸਾਰਿਆਂ ਦੀ ਡੁਬਕੀ ਲਗਵਾਉਣ ਦਾ, ਮੀਨਾ ਨੇ ਖਿਲਖਿਲਾ ਕੇ ਹੱਸਦੇ ਹੋਏ ਕਿਹਾ। ਤੇ ਹੋਰ ਕੀ ਦੀਦੀ, ਸੱਚੀ ਬੜਾ ਮਜ਼ਾ ਆਉਂਦਾ ਆ ਜਦੋਂ ਸਾਰਿਆਂ ਨੂੰ ਫੜ ਫੜ ਕੇ ਇੱਕ ਇੱਕ ਕਰਕੇ ਰੰਗਾਂ ਨਾਲ ਭਰੇ ਟੱਬ ਵਿੱਚ ਡੁਬਕੀ ਲਗਵਾਈਏ। ਦੀਦੀ, ਰੰਗ ਵੀ ਬਹੁਤ ਸਾਰੇ ਅਲੱਗ-ਅਲੱਗ ਰੰਗਾਂ ਦੇ ਲੈ ਕੇ ਆਵਾਂਗੇ, ਕੋਈ ਵੀ ਹੋਲੀ ਵਿੱਚ ਸੁੱਕਾ ਰਹਿਣਾ ਨਹੀਂ ਚਾਹੀਦਾ, ਰੂਹੀ ਨੇ ਕਿਹਾ। ਹਾਂ ਹਾਂ ਭਾਈ, ਸਾਰੇ ਲੋਕ ਆਪਣੇ ਆਪਣੇ ਮਨ ਦੀ ਕਰਨਾ। ਭਾਈ ਸਾਲ ਵਿੱਚ ਇੱਕ ਵਾਰ ਤਾਂ ਇੰਨਾ ਖੂਬਸੂਰਤ ਤਿਉਹਾਰ ਆਉਂਦਾ ਆ ਜਿਸ ਵਿੱਚ ਸਾਰਿਆਂ ਦਾ ਤਨ ਤੇ ਮਨ ਦੋਵੇਂ ਭਿੱਜ ਜਾਂਦੇ ਨੇ, ਉਹਨਾਂ ਦੀ ਸੱਸ ਨੇ ਵੀ ਦੋਹਾਂ ਬਹੂਆਂ ਦਾ ਸਾਥ ਦਿੰਦੇ ਹੋਏ ਕਿਹਾ। ਸੱਚਮੁੱਚ ਮੰਮੀ ਜੀ, ਬੜਾ ਇੰਤਜ਼ਾਰ ਰਹਿੰਦਾ ਆ ਹੋਲੀ ਦੇ ਤਿਉਹਾਰ ਦਾ, ਰੂਹੀ ਤੇ ਮੀਨਾ ਨੇ ਮੁਸਕਰਾਉਂਦੇ ਹੋਏ ਕਿਹਾ। ਉਹ ਸਭ ਤਾਂ ਠੀਕ ਆ, ਪਰ ਹੁਣ ਤੁਸੀਂ ਖਾਣ ਪੀਣ ਦੇ ਸਮਾਨ ਦੀ ਵੀ ਲਿਸਟ ਤਿਆਰ ਕਰ ਲਵੋ। ਆਖਿਰ ਬਾਜ਼ਾਰ ਵਿੱਚੋਂ ਕੀ ਕੀ ਮੰਗਵਾਉਣਾ ਆ, ਜਿਹੜੀ ਜਿਹੜੀ ਮਠਿਆਈ ਬਣਵਾਉਣੀ ਹੋਵੇ ਉਹ ਵੀ ਨਾਲ ਹੀ ਲਿਖ ਲਓ, ਮੀਨਾ ਦੀ ਸੱਸ ਨੇ ਕੁਝ ਸੋਚਦੇ ਹੋਏ ਕਿਹਾ। ਜੀ ਮੰਮੀ ਜੀ। ਰੂਹੀ ਚੱਲ ਤੂੰ ਲਿਖ, ਮੈਂ ਸਾਰਾ ਸਮਾਨ ਬੋਲਦੀ ਜਾ ਰਹੀ ਹਾਂ, ਕੁਝ ਵੀ ਛੁੱਟਣਾ ਨਹੀਂ ਚਾਹੀਦਾ, ਮੀਨਾ ਨੇ ਰੂਹੀ ਵੱਲ ਵੇਖ ਕੇ ਕਿਹਾ। ਜੀ ਦੀਦੀ। ਇੰਨਾ ਕਹਿ ਕੇ ਰੂਹੀ ਕਾਪੀ ਪੈਨ ਲੈ ਕੇ ਆ ਗਈ। ਤੇ ਤੁਹਾਡੇ ਤੇ ਤੁਹਾਡੇ ਬੱਚਿਆਂ ਦੇ ਸਾਰਿਆਂ ਦੇ ਕੱਪੜੇ ਆ ਗਏ ਨਾ ਹੋਲੀ ਵਿੱਚ ਪਹਿਨਣ ਦੇ ਲਈ? ਫਿਰ ਤੋਂ ਉਹਨਾਂ ਦੀ ਸੱਸ ਨੇ ਉਹਨਾਂ ਨੂੰ ਪੁੱਛਿਆ। ਹਾਂ ਮੰਮੀ ਜੀ, ਦੋਵੇਂ ਦਰਾਣੀ ਜਠਾਣੀ ਇਕੱਠੀਆਂ ਬੋਲੀਆਂ। ਇਹ ਸਾਰੀਆਂ ਗੱਲਾਂ ਸੁਣ ਕੇ ਰਜਨੀ ਦਾ ਮਨ ਬਹੁਤ ਮਚਲ ਰਿਹਾ ਸੀ। ਪਿਛਲੇ ਸਾਲ ਤੱਕ ਤਾਂ ਉਹ ਵੀ ਇਹਨਾਂ ਸਾਰੀਆਂ ਤਿਆਰੀਆਂ ਵਿੱਚ ਸ਼ਾਮਲ ਸੀ, ਪਰ ਇਸ ਵਾਰ ਸਿਰਫ ਆਪਣੇ ਝੂਠੇ ਹੰਕਾਰ ਦੇ ਕਾਰਨ ਉਹ ਸਾਰਿਆਂ ਨਾਲ ਲੜ ਬੈਠੀ ਤੇ ਆਪਣੀ ਰਸੋਈ ਉੱਪਰ ਵਾਲੇ ਕਮਰੇ ਵਿੱਚ ਅਲੱਗ ਬਣਾ ਲਈ। ਉਹਦੇ ਪਤੀ ਰਮਨ ਨੇ ਵੀ ਉਹਨੂੰ ਬਹੁਤ ਸਮਝਾਇਆ ਕਿ ਇਹ ਸਭ ਇੱਕ ਘਰ ਵਿੱਚ ਚੰਗਾ ਨਹੀਂ ਲੱਗਦਾ। ਵੇਖ ਭਾਬੀ ਤੇ ਰੂਹੀ ਮੰਮੀ ਨੂੰ ਕਿੰਨਾ ਮਾਣ ਸਨਮਾਨ ਦਿੰਦੀਆਂ ਨੇ, ਜੇ ਉਹਨਾਂ ਨੇ ਕਿਸੇ ਗੱਲ ਤੇ ਤੈਨੂੰ ਟੋਕ ਵੀ ਦਿੱਤਾ ਤਾਂ ਕਿਹੜੀ ਆਫਤ ਆ ਗਈ? ਉਹ ਵੱਡੀ ਆ, ਇਸੇ ਲਈ ਉਹਨਾਂ ਦੀ ਕਿਸੇ ਵੀ ਗੱਲ ਦਾ ਬੁਰਾ ਮੰਨਣਾ ਨਹੀਂ ਚਾਹੀਦਾ ਤੈਨੂੰ। ਫਿਰ ਕੀ ਮੰਮੀ ਇਸ ਉਮਰ ਵਿੱਚ ਖਾਣਾ ਬਣਾਉਂਗੀ? ਪਰ ਰਜਨੀ ਉੱਤੇ ਤਾਂ ਬਸ ਵੱਖਰੇ ਹੋਣ ਦਾ ਹੀ ਭੂਤ ਸਵਾਰ ਸੀ। ਆਖਿਰ ਉਹਦੀ ਜਿੱਦ ਦੀ ਜਿੱਤ ਹੋਈ ਤੇ ਉਹਨੇ ਉੱਪਰ ਵਾਲੇ ਆਪਣੇ ਕਮਰੇ ਵਿੱਚ ਹੀ ਰਸੋਈ ਬਣਾ ਲਈ। ਹੁਣ ਜਦੋਂ ਹੋਲੀ ਦਾ ਤਿਉਹਾਰ ਨੇੜੇ ਆਇਆ ਤਾਂ ਉਹਨੂੰ ਸੱਚਮੁੱਚ ਬਹੁਤ ਹੀ ਜ਼ਿਆਦਾ ਬੁਰਾ ਲੱਗਣ ਲੱਗਾ। ਹੋਲੀ ਦਾ ਇੰਨਾ ਵੱਡਾ ਤਿਉਹਾਰ ਸੀ ਤਾਂ ਰਜਨੀ ਦੀ ਦਰਾਣੀ ਤੇ ਜਠਾਣੀ ਵੀ ਘਰ ਹੀ ਹੋਲੀ ਮਨਾਉਣ ਦੇ ਲਈ ਆਈਆਂ ਸੀ, ਪਰ ਰਜਨੀ ਸਾਰਿਆਂ ਤੋਂ ਅਲੱਗ-ਅਲੱਗ ਸੀ। ਉਹ ਸੋਚ ਰਹੀ ਸੀ ਕਿ ਉਹਦੀ ਸੱਸ ਉਹਨੂੰ ਬੁਲਾਵੇਗੀ, ਪਰ ਉਹਨਾਂ ਨੇ ਇੱਕ ਵਾਰ ਵੀ ਰਜਨੀ ਨੂੰ ਆਵਾਜ਼ ਨਹੀਂ ਦਿੱਤੀ।
ਤੇ ਰਜਨੀ ਵਿੱਚ ਤਾਂ ਇੰਨਾ ਹੰਕਾਰ ਸੀ ਕਿ ਉਹ ਝੁਕਣਾ ਬਿਲਕੁਲ ਵੀ ਨਹੀਂ ਚਾਹੁੰਦੀ ਸੀ। ਸਾਰਾ ਦਿਨ ਉਹ ਬੜੀ ਹੀ ਪਰੇਸ਼ਾਨ ਸੀ। ਇਸ ਵਾਰ ਦਰਾਣੀ ਜਠਾਣੀ ਨੂੰ ਤਾਂ ਛੱਡ ਹੀ ਦਵੋ, ਉਹਨਾਂ ਦੇ ਬੱਚੇ ਵੀ ਉਸ ਨੂੰ ਉੱਪਰ ਛੱਤ ਤੇ ਮਿਲਣ ਨਹੀਂ ਆਏ ਸੀ। ਤਾਂ ਪਹਿਲਾਂ ਸਾਰੇ ਬੱਚੇ ਰਜਨੀ ਦੇ ਅੱਗੇ ਪਿੱਛੇ ਘੁੰਮਦੇ ਰਹਿੰਦੇ ਸੀ ਤੇ ਉਸ ਨੂੰ ਤਰ੍ਹਾਂ ਤਰ੍ਹਾਂ ਦੀਆਂ ਚੀਜ਼ਾਂ ਬਣਾਉਣ ਦੀ ਫਰਮਾਇਸ਼ ਵੀ ਕਰਦੇ ਸੀ। ਹਜੇ ਤੱਕ ਰਜਨੀ ਦਾ ਕੋਈ ਬੱਚਾ ਵੀ ਨਹੀਂ ਸੀ, ਜਦੋਂ ਕਿ ਰਜਨੀ ਨੂੰ ਬੱਚਿਆਂ ਦੇ ਨਾਲ ਬਹੁਤ ਹੀ ਜ਼ਿਆਦਾ ਪਿਆਰ ਸੀ। ਜਿਵੇਂ ਹੀ ਸ਼ਾਮ ਨੂੰ ਰਮਨ ਨੌਕਰੀ ਤੋਂ ਵਾਪਸ ਆਇਆ ਤਾਂ ਉਹ ਬੋਲਿਆ, ਕੀ ਗੱਲ ਆ ਰਜਨੀ, ਤੇਰਾ ਚਿਹਰਾ ਕਿਉਂ ਉਤਰਿਆ ਹੋਇਆ ਆ? ਸਮਝ ਤਾਂ ਰਮਨ ਵੀ ਸਭ ਕੁਝ ਗਿਆ ਸੀ, ਪਰ ਉਹਨੇ ਜਾਣਬੁੱਝ ਕੇ ਪੁੱਛਿਆ ਸੀ। ਰਮਨ, ਵੇਖੋ ਨਾ ਥੱਲੇ ਕਿੰਨੀ ਰੌਣਕ ਲੱਗੀ ਆ, ਸਾਰੇ ਲੋਕ ਮਿਲ ਜੁਲ ਕੇ ਹੋਲੀ ਦੀ ਤਿਆਰੀ ਕਰ ਰਹੇ ਆ ਤੇ ਮੈਂ ਇੱਥੇ ਵੱਖਰੀ ਹੀ ਪਈ ਹੋਈ ਆ। ਦੀਦੀ ਤੇ ਰੂਹੀ ਕੋਈ ਵੀ ਮੈਨੂੰ ਮਿਲਣ ਦੇ ਲਈ ਨਹੀਂ ਆਇਆ, ਇੱਥੋਂ ਤੱਕ ਕਿ ਬੱਚੇ ਵੀ ਮੈਨੂੰ ਮਿਲਣ ਨਹੀਂ ਆਏ। ਇਹ ਕਹਿੰਦੇ ਕਹਿੰਦੇ ਰਜਨੀ ਦੀਆਂ ਅੱਖਾਂ ਵਿੱਚ ਸਾਰੇ ਦਿਨ ਦਾ ਦਰਦ ਵਹਿ ਨਿਕਲਿਆ। ਪਰ ਰਜਨੀ, ਇਹ ਸਭ ਦਾ ਜ਼ਿੰਮੇਵਾਰ ਕੌਣ ਆ? ਰਮਨ ਨੇ ਰਜਨੀ ਦੇ ਚਿਹਰੇ ਵੱਲ ਵੇਖਦੇ ਹੋਏ ਕਿਹਾ। ਹਾਂ, ਇਹ ਗੱਲ ਤਾਂ ਆ, ਪਰ ਉਸ ਵਕਤ ਮੈਨੂੰ ਬਹੁਤ ਹੀ ਜ਼ਿਆਦਾ ਗੁੱਸਾ ਆ ਗਿਆ ਸੀ, ਰਜਨੀ ਨੇ ਬਹੁਤ ਹੀ ਦੁਖੀ ਮਨ ਨਾਲ ਕਿਹਾ। ਪਰ ਰਜਨੀ, ਮੰਮੀ ਪਾਪਾ ਤੇ ਮੈਂ ਤੈਨੂੰ ਬਹੁਤ ਸਮਝਾਇਆ ਸੀ, ਇੱਥੋਂ ਤੱਕ ਕਿ ਭਰਾ ਭਾਬੀ ਤੇ ਰੂਹੀ ਤੇ ਨਕਸ਼ ਸਾਰਿਆਂ ਨੇ ਤੈਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ, ਪਰ ਤੂੰ ਤਾਂ ਅਲੱਗ ਰਹਿਣਾ ਸੀ। ਹੁਣ ਰਹਿ ਅਲੱਗ, ਮਨਾ ਤਿਉਹਾਰ ਇਕੱਲੀ ਹੀ, ਪਰ ਮੈਂ ਤਾਂ ਥੱਲੇ ਜਾ ਕੇ ਸਾਰਿਆਂ ਦੇ ਨਾਲ ਖੁਸ਼ੀ-ਖੁਸ਼ੀ ਹੋਲੀ ਮਨਾਉਂਗਾ। ਰਮਨ ਨੇ ਰਜਨੀ ਦੀਆਂ ਭਾਵਨਾਵਾਂ ਨੂੰ ਜਾਣਬੁੱਝ ਕੇ ਦੁਖੀ ਕਰਦੇ ਹੋਏ ਨੇ ਕਿਹਾ, ਕਿਉਂਕਿ ਉਹ ਚਾਹੁੰਦਾ ਸੀ ਕਿ ਰਜਨੀ ਨੂੰ ਆਪਣੀ ਗਲਤੀ ਦਾ ਅਹਿਸਾਸ ਹੋਵੇ। ਰਮਨ ਦਾ ਪਰਿਵਾਰ ਇੱਕ ਬਹੁਤ ਹੀ ਸੁਲਝਿਆ ਹੋਇਆ ਪਰਿਵਾਰ ਸੀ, ਜਿੱਥੇ ਬਹੂਆਂ ਨੂੰ ਹਰ ਪ੍ਰਕਾਰ ਦੀ ਆਜ਼ਾਦੀ ਸੀ। ਉਹਦੀ ਮਾਂ ਵੀ ਇੱਕ ਸਮਝਦਾਰ ਸੱਸ ਸੀ। ਉਹ ਆਪਣੀਆਂ ਨੂੰਹਾਂ ਨੂੰ ਬਹੁਤ ਹੀ ਜ਼ਿਆਦਾ ਲਾਡ ਪਿਆਰ ਕਰਦੀ ਸੀ। ਬਾਕੀ ਤਾਂ ਦੋਵੇਂ ਨੂੰਹਾਂ ਬਾਹਰ ਹੀ ਰਹਿੰਦੀਆਂ ਸੀ ਆਪਣੇ ਪਤੀਆਂ ਦੇ ਨਾਲ, ਪਰ ਸਿਰਫ ਰਜਨੀ ਹੀ ਆਪਣੇ ਸੱਸ ਸਹੁਰੇ ਦੇ ਨਾਲ ਰਹਿੰਦੀ ਸੀ। ਇਸੇ ਲਈ ਰਜਨੀ ਦੇ ਉੱਤੇ ਉਹਨਾਂ ਦਾ ਪਿਆਰ ਕੁਝ ਜ਼ਿਆਦਾ ਹੀ ਵਰਸਦਾ। ਬਸ ਇਸੇ ਗੱਲ ਦਾ ਰਜਨੀ ਨੇ ਫਾਇਦਾ ਚੁੱਕਿਆ। ਉਹ ਅਕਸਰ ਘਰ ਦੇ ਮਰਦਾਂ ਦੇ ਬਾਹਰ ਨਿਕਲਦੇ ਹੀ ਆਪਣੀਆਂ ਸਹੇਲੀਆਂ ਦੇ ਘਰ ਨਿਕਲ ਜਾਂਦੀ ਤੇ ਸ਼ਾਮ ਢਲੇ ਹੀ ਵਾਪਸ ਆਉਂਦੀ। ਉਹਦੀ ਸੱਸ ਨੇ ਉਹਨੂੰ 2-3 ਵਾਰ ਟੋਕਿਆ ਵੀ ਕਿ ਇਹ ਗੱਲ ਗਲਤ ਆ, ਵਕਤ ਦੇ ਨਾਲ ਆਉਣਾ ਜਾਣਾ ਚੰਗਾ ਲੱਗਦਾ ਆ, ਤੇ ਫਿਰ ਮੈਂ ਵੀ ਸਾਰਾ ਦਿਨ ਘਰ ਵਿੱਚ ਇਕੱਲੀ ਰਹਿੰਦੀ ਪਰੇਸ਼ਾਨ ਹੋ ਜਾਂਦੀ ਆ। ਪਰ ਰਜਨੀ ਨੇ ਉਸ ਗੱਲ ਨੂੰ ਹੱਸ ਕੇ ਟਾਲ ਦਿੱਤਾ। ਇੱਕ ਦਿਨ ਰਾਤ ਨੂੰ ਰਜਨੀ ਦਾ ਸਹੁਰਾ ਤੇ ਪਤੀ ਦੋਵੇਂ ਹੀ ਘਰ ਆ ਚੁੱਕੇ ਸੀ, ਪਰ ਰਜਨੀ ਦਾ ਕੁਝ ਵੀ ਅਤਾ ਪਤਾ ਨਹੀਂ ਸੀ ਤੇ ਉਹਦਾ ਫੋਨ ਵੀ ਬੰਦ ਆ ਰਿਹਾ ਸੀ। ਤੇ ਜਦੋਂ ਰਜਨੀ ਆਪਣੇ ਦੋਸਤ ਦੇ ਪਤੀ ਦੀ ਮੋਟਰਸਾਈਕਲ ਤੇ ਰਾਤ ਦੇ 12 ਵਜੇ ਦਰਵਾਜ਼ੇ ਤੇ ਆ ਕੇ ਉਤਰੀ, ਤਾਂ ਉਸ ਦਿਨ ਪਹਿਲੀ ਵਾਰ ਉਹਦੀ ਸੱਸ ਤੇ ਉਹਦੇ ਸਹੁਰੇ ਨੇ ਕੁਝ ਉਸ ਨਾਲ ਸਖਤ ਸ਼ਬਦਾਂ ਵਿੱਚ ਗੱਲ ਕੀਤੀ। ਇਸ ਘਰ ਵਿੱਚ ਰਹਿਣਾ ਆ ਤਾਂ ਕਾਇਦੇ ਨਾਲ ਰਹਿਣਾ ਪਵੇਗਾ, ਕਿਉਂਕਿ ਸਮਾਜ ਵਿੱਚ ਸਾਡੀ ਵੀ ਕੋਈ ਇੱਜ਼ਤ ਆ। ਉਸ ਦਿਨ ਰਮਨ ਨੇ ਵੀ ਰਜਨੀ ਨਾਲ ਕੋਈ ਵੀ ਗੱਲ ਨਹੀਂ ਕੀਤੀ ਸੀ। ਬਸ ਇਸੇ ਗੱਲ ਤੋਂ ਚਿੜ ਕੇ ਰਜਨੀ ਨੇ ਵੱਖਰੇ ਰਹਿਣ ਦਾ ਫੈਸਲਾ ਕਰ ਲਿਆ। ਹਾਲਾਂਕਿ ਰਜਨੀ ਦਾ ਵੱਖਰਾ ਹੋਣਾ ਉਹਦੇ ਸਹੁਰੇ ਤੇ ਸੱਸ ਨੂੰ ਬਿਲਕੁਲ ਵੀ ਗਵਾਰਾ ਨਹੀਂ ਸੀ, ਪਰ ਹੁਣ ਜਦੋਂ ਰਜਨੀ ਨੂੰ ਕਿਸੇ ਦੀ ਵੀ ਨਹੀਂ ਸੁਣਨੀ ਸੀ ਤਾਂ ਨਹੀਂ ਸੁਣੀ, ਪਰ ਹੁਣ ਉਹਦਾ ਦਿਲ ਸੱਚਮੁੱਚ ਘਬਰਾ ਰਿਹਾ ਸੀ। ਪਲੀਜ਼ ਰਮਨ, ਮੈਂ ਵੀ ਸਾਰਿਆਂ ਦੇ ਨਾਲ ਹੋਲੀ ਮਨਾਉਣੀ ਆ। ਮੈਂ ਸਾਰਿਆਂ ਕੋਲੋਂ ਹੱਥ ਜੋੜ ਕੇ ਮਾਫੀ ਮੰਗ ਲੂੰਗੀ। ਹੁਣ ਤਾਂ ਰਜਨੀ ਦਾ ਹੰਕਾਰ ਹੌਲੀ-ਹੌਲੀ ਘਟ ਰਿਹਾ ਸੀ। ਤੂੰ ਮਾਫੀ ਮੰਗ ਪਾਏਂਗੀ? ਰਮਨ ਨੇ ਹੈਰਾਨੀ ਨਾਲ ਪੁੱਛਿਆ। ਹਾਂ ਹਾਂ, ਕਿਉਂ ਨਹੀਂ, ਤੂੰ ਹੁਣੇ ਮੇਰੇ ਨਾਲ ਥੱਲੇ ਚੱਲ। ਤੇ ਰਜਨੀ ਰਮਨ ਦਾ ਹੱਥ ਫੜ ਕੇ ਉਹਨੂੰ ਨੀਚੇ ਲੈ ਆਈ, ਪਰ ਨੀਚੇ ਵਾਲੀ ਆਖਰੀ ਪੌੜੀ ਤੇ ਆ ਕੇ ਉਹਦੇ ਪੈਰ ਥਿੜਕ ਗਏ ਤੇ ਉਹ ਮਨ ਹੀ ਮਨ ਸੋਚਣ ਲੱਗੀ, ਜੇ ਸਾਰਿਆਂ ਨੇ ਉਹਨੂੰ ਨਹੀਂ ਮਾਫ ਕੀਤਾ ਤਾਂ ਕੋਈ ਗੱਲ ਨਹੀਂ, ਮੈਂ ਇੱਕ ਵਾਰ ਕੋਸ਼ਿਸ਼ ਤਾਂ ਜ਼ਰੂਰ ਕਰੂੰਗੀ। ਅਗਲੇ ਹੀ ਪਲ ਉਹਦੇ ਮਨ ਵਿੱਚ ਫਿਰ ਵਿਚਾਰ ਆਇਆ ਤੇ ਉਹ ਆਖਰੀ ਪੌੜੀ ਵੀ ਉਤਰ ਗਈ। ਸਾਰੇ ਲੋਕ ਹੱਸ ਖੇਡ ਰਹੇ ਸੀ। ਰਜਨੀ ਤੇ ਰਮਨ ਨੂੰ ਇਸ ਤਰ੍ਹਾਂ ਸਾਹਮਣੇ ਵੇਖ ਕੇ ਸਾਰੇ ਚੁੱਪ ਹੋ ਗਏ। ਕੀ ਹੋਇਆ? ਤੁਸੀਂ ਇਸ ਤਰ੍ਹਾਂ ਅਚਾਨਕ ਕਿਤੇ ਬਾਹਰ ਜਾ ਰਹੇ ਹੋ? ਉਹਦੀ ਸੱਸ ਨੇ ਚੌਂਕ ਕੇ ਪੁੱਛਿਆ। ਨਹੀਂ ਮੰਮੀ ਜੀ, ਬਾਹਰ ਨਹੀਂ ਜਾ ਰਹੇ, ਬਸ ਰਜਨੀ ਨੇ ਤੁਹਾਨੂੰ ਕੁਝ ਕਹਿਣਾ ਸੀ, ਰਮਨ ਝੱਟ ਬੋਲਿਆ। ਕੀ ਕਹਿਣਾ ਆ ਤੂੰ ਰਜਨੀ? ਕੋਈ ਸਮਾਨ ਚਾਹੀਦਾ ਆ? ਰਜਨੀ ਦਾ ਸਹੁਰਾ ਬੋਲਿਆ। ਮੈਨੂੰ ਕੋਈ ਸਮਾਨ ਨਹੀਂ ਚਾਹੀਦਾ, ਮੈਨੂੰ ਬਸ ਤੁਹਾਡਾ ਪਿਆਰ ਚਾਹੀਦਾ ਆ। ਮੈਂ ਬਹੁਤ ਵੱਡੀ ਗਲਤੀ ਕੀਤੀ, ਪਰ ਪਲੀਜ਼ ਤੁਸੀਂ ਮੈਨੂੰ ਮਾਫ ਕਰ ਦੇਵੋ। ਮੈਂ ਆਪਣੇ ਪਰਿਵਾਰ ਦੇ ਨਾਲ ਤਿਉਹਾਰ ਮਨਾਉਣਾ ਚਾਹੁੰਦੀ ਹਾਂ। ਹੁਣ ਤਾਂ ਰਜਨੀ ਇੱਕਦਮ ਸਿਰ ਨੀਚੇ ਕਰਕੇ ਖੜੀ ਸੀ। ਰਜਨੀ, ਅਸੀਂ ਤੈਨੂੰ ਅੱਡ ਕੀਤਾ ਹੀ ਨਹੀਂ ਸੀ, ਤੂੰ ਖੁਦ ਹੀ ਆਪਣੀ ਜਿੱਦ ਵਿੱਚ ਅੱਡ ਹੋਈ ਸੀ। ਚਲੋ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜਾਵੇ ਤਾਂ ਚੰਗਾ ਹੀ ਹੁੰਦਾ ਆ, ਪਰ ਬਸ ਇੱਕ ਗੱਲ ਯਾਦ ਰੱਖਣਾ, ਪਿਛਲੀਆਂ ਗੱਲਾਂ ਨੂੰ ਦੁਬਾਰਾ ਨਾ ਦੁਹਰਾਈ। ਰਜਨੀ ਦੀ ਸੱਸ ਨੇ ਦੋ ਟੁੱਕ ਆਪਣੀ ਗੱਲ ਕਹਿ ਦਿੱਤੀ। ਮੰਮੀ ਜੀ, ਤੁਸੀਂ ਮੈਨੂੰ ਮਾਫ ਕਰ ਦਿੱਤਾ, ਇਹ ਮੇਰੇ ਲਈ ਬਹੁਤ ਆ ਤੇ ਹੁਣ ਮੈਂ ਕਦੀ ਵੀ ਕੋਈ ਇਵੇਂ ਦੀ ਗਲਤੀ ਨਹੀਂ ਕਰੂੰਗੀ ਜਿਸ ਨਾਲ ਤੁਹਾਡੇ ਮਾਨ ਸਨਮਾਨ ਨੂੰ ਠੇਸ ਪਹੁੰਚੇ, ਰਜਨੀ ਨੇ ਹੱਥ ਜੋੜ ਕੇ ਸਿਰ ਥੱਲੇ ਕਰਕੇ ਕਿਹਾ। ਤਾਂ ਫਿਰ ਖੜੀ ਕਿਉਂ ਆ? ਤੂੰ ਵੀ ਸਾਰਿਆਂ ਦੇ ਨਾਲ ਹੋਲੀ ਦੀ ਤਿਆਰੀ ਵਿੱਚ ਜੁਟ ਜਾ, ਰਜਨੀ ਦੀ ਸੱਸ ਨੇ ਖੁਸ਼ੀ ਨਾਲ ਕਿਹਾ, ਕਿਉਂਕਿ ਬੁਰਾ ਤਾਂ ਉਹਨਾਂ ਨੂੰ ਵੀ ਬਹੁਤ ਲੱਗ ਰਿਹਾ ਸੀ ਕਿ ਘਰ ਦੀ ਬਹੂ ਹੋ ਕੇ ਵੀ ਰਜਨੀ ਵੱਖਰੀ ਵੱਖਰੀ ਆ। ਹੁਣ ਤਾਂ ਰਜਨੀ ਦੇ ਆਉਣ ਨਾਲ ਪੂਰਾ ਪਰਿਵਾਰ ਝੂਮ ਉੱਠਿਆ ਤੇ ਰਮਨ ਦੀ ਤਾਂ ਸੱਚਮੁੱਚ ਖੁਸ਼ੀ ਦਾ ਕੋਈ ਟਿਕਾਣਾ ਹੀ ਨਹੀਂ ਸੀ। ਤੇ ਦੂਸਰੇ ਦਿਨ ਖੂਬ ਜੰਮ ਕੇ ਹੋਲੀ ਖੇਡੀ ਜਾ ਰਹੀ ਸੀ ਉਹਨਾਂ ਦੇ ਘਰ ਵਿੱਚ। ਦੋਸਤੋ, ਇਸ ਕਹਾਣੀ ਨੂੰ ਲੈ ਕੇ ਤੁਹਾਡੀ ਕੀ ਰਾਏ ਆ, ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਇਹੋ ਜਿਹੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ ਕੱਲ, ਤਦ ਤੱਕ ਆਪਣੀ ਏਕਨੂਰ ਕੌਰ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ ਜੀ।